ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਪਸ਼ੂ ਰੱਖਿਆ, ਬਹੁਤ ਚੰਗੇ ਪਸ਼ੂ ਆ ਵੀਰ ਕੋਲ, ਸਾਰੇ ਵਧੀਆ ਬਰੀਡ ਤੇ ਬਾਈ ਕੰਮ ਕਰਦਾ। ਆਏ ਸਾਲ ਵੀਰ ਇੱਕ ਦੋ ਪਸ਼ੂ ਉਹਨਾਂ ਵਿੱਚੋਂ ਵੇਚ ਦਿੰਦਾਗਾ। ਵਧੀਆ ਬਰੀਡ ਆ, ਦੇਖ ਸਕਦੇ ਹੋ, ਵਧੀਆ ਚੰਗੇ ਦੁੱਧ ਵਾਲੇ ਪਸ਼ੂ ਆ ਵੀਰ ਕੋਲੇ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਿਰਭੈ ਸਿੰਘ, ਪਿੰਡ ਬੁਰਜ ਹਮੀਰਾ, ਦੀਨਾ ਜਫਰਨਾਮਾ ਸਾਹਿਬ ਦੇ ਕੋਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਜੀ ਆਪਣਾ?
ਦੀਨਾ ਕਾਂਗੜ ਜੀ, ਗਾਜੀਆਣਾ, ਸੈਦੋ।
ਠੀਕ ਹੈ ਜੀ। ਠੀਕ ਆ, ਗਾਜੀਆਣਾ ਸੈਦੋ ਇਹ ਨੇੜੇ ਪਿੰਡ ਰਹਿ ਜਾਂਦੇ ਜੀ।
ਹਾਂਜੀ, ਦੀਨਾ ਕਾਂਗੜ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
ਉਨਾਨਵੇਂ ਛੇ ਸੌ ਇਕਿਆਸੀ ਚਾਲੀ ਤਿੰਨ ਸੌ ਚਾਰ।
ਠੀਕ ਆ ਜੀ, ਇਹ ਮੋਬਾਈਲ ਨੰਬਰ ਆ ਬਾਈ ਦਾ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਝੋਟੀ ਦੇਖ ਰਹੇ ਹਾਂ, ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ।
ਤੇ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜੇ ਸੂਏ ਹੈ ਜੀ, ਇੱਕ ਸੂਆ ਚੋਈ ਹੈ।
ਇੱਕ ਸੂਆ ਮਤਲਬ ਕਿ ਆਪਾਂ ਚੋਈ ਆ ਕਰੇ, ਦੂਜਾ ਸੂਆ ਆ ਗਈ ਹੁਣ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦੇ ਪੰਜ ਦਿਨ ਰਹਿੰਦੇ ਜੀ।
ਪੰਜ ਦਿਨ ਬਾਕੀ ਆ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਬਾਈ?
ਚੌਦਾਂ ਲੀਟਰ ਦਾ ਦਵਾਈ।
ਤੇ ਮਤਲਬ ਕਿ ਚੌਦਾਂ ਲੀਟਰ ਕੰਡੇ ਵਾਲਾ ਚਵਾਇਆ ਹੈਗਾ ਇਹਨੇ।
ਹਾਂਜੀ ਹਾਂਜੀ।
ਤੇ ਐਤਕੀ ਕਿੰਨਾ ਕੁ ਦੇ ਦੂ ਬਾਈ ਇਸ ਟਾਈਮ?
ਸੋਲਾਂ ਕੁ ਲੀਟਰ ਦੇ ਸਕਦੀ, ਫਿਰ ਗਾਂਹ ਪਤਾ ਨਹੀਂ ਕੀ ਕਰ।
ਠੀਕ ਆ। ਤੇ ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ ਜੀ। ਬਾਕੀ ਤੁਸੀਂ ਟੀਕਾ ਵੀ ਦੱਸ ਰਹੇ ਸੀ ਵੀ ਚੰਗਾ ਹੀ ਭਰਾਇਆ ਵਾ।
ਠੀਕ ਹੈ ਜੀ, ਲਿਖਿਆ ਵਾ, ਮੇਰੇ ਯਾਦ ਨਹੀਂ ਪਿਆ ਲਿਖਿਆ ਵਾ।
ਠੀਕ ਆ, ਟੀਕਾ ਬਾਈ ਕੋਲੇ ਜੀ ਪਿਆ ਗਾ, ਜਿਹੜਾ ਵੀ ਬਾਈ ਆਊਗਾ ਉਹਨੂੰ ਡਿਟੇਲ ਦਿੱਤੀ ਜਾਊਗੀ।
ਹਾਂਜੀ ਹਾਂਜੀ।
ਹਾਂਜੀ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਸਿੰਗ ਕੁਆਲਿਟੀ ਚੈੱਕ ਕਰ ਲਓ, ਪਤਲਾ ਪਤਲਾ ਸਿੰਗ ਆ, ਨੇੜਿਓਂ ਮੋੜਿਆ ਵਾ ਕਰਮ ਵਾਲੀ ਦਾ। ਤੇ ਬਾਈ ਬਣਦੀ ਬਹੁਤ ਹੂ ਜਦੋਂ ਆਪਾਂ ਸੂੰਦੀ ਹੂ।
ਹਾਂਜੀ ਹਾਂਜੀ।
ਲੈ ਅਡਰ ਚੈੱਕ ਕਰ ਲਓ, ਕਮਾਲ ਦਾ ਅਡਰ ਤਿਆਰ ਕਰਦੀ ਹੁੰਦੀ ਆ ਕਰਮ ਵਾਲੀ ਦੀ, ਫਾੜੀ ਵਾਲਾ ਅਡਰ ਹੈਗਾ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ ਬਾਈ। ਠੰਡੀ ਸੀਲ ਫੁੱਲ ਆ, ਹੱਥ ਉੱਥ ਫਰਾ ਲਾਂਦੀ ਆ ਵੀਰੇ।
ਹਾਂਜੀ ਹਾਂਜੀ, ਠੰਡੀ ਸੀ। ਹਾਂਜੀ ਹਾਂਜੀ।
ਠੰਡੀ ਸੀਲ ਫੁੱਲ ਆ, ਆਪਾਂ ਨੇੜੇ ਦਿਖਾ ਦੇਣਾ ਥੋੜਾ ਜਿਹਾ, ਕੈਮਰੇ ਜ਼ਰੂਰ ਚੱਕਦੀ ਹੈਗੀ। ਥਣ ਬਹੁਤ ਕਮਾਲ ਦਾ ਬਾਈ। ਧਾਰ ਧੂਰ ਕਿਵੇਂ ਸੀ?
ਪੋਲੀ ਆਈ ਧਾਰ।
ਠੀਕ ਆ। ਤੇ ਬਾਈ ਖੋਲ ਦੇ ਮਾੜੀ ਜੀ, ਤੋਰ ਦੇ ਖੋਲ ਕੇ। ਕੱਦ ਵੱਡ ਫੁੱਲ ਆ, ਰਾਜੀ ਫੁੱਲ ਆ। ਬਾਕੀ ਮੇਨ ਗੱਲ ਇਹ ਹੈ ਵੀ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ ਆ, ਉਹਨਾਂ ਵਿੱਚੋਂ ਬਾਈ ਸੇਲ ਕਰਦਾ। ਫੁੱਲ ਕੱਦ ਆ, ਫੁੱਲ ਬਰੀਡ ਆ ਗਈ। ਮੋੜ ਲੈ ਭਰਾ, ਕੋਈ ਗੱਲ ਨਹੀਂ। ਤੇ ਬਾਈ ਕੀ ਮੁੱਲ ਆ ਫਿਰ ਜਾਇਜ਼ ਜਿਹਾ ਦੇਣ ਲੈਣ ਆ?
ਇਹਦਾ ਡੇਢ ਲੱਖ ਹੈ ਜੀ।
ਠੀਕ ਆ, ਡੇਢ ਲੱਖ ਰੁਪਈਆ ਮੁੱਲ ਆ, ਮੌਕੇ ਤੇ ਮਾਣ ਤਾਣ ਠੀਕ ਆ, ਡੇਢ ਲੱਖ ਰੁਪਈਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ।
ਹੋ ਜੂਗਾ ਜੀ।
ਮੇਨ ਗੱਲ ਆ ਬਾਈ ਕਹਿੰਦਾ ਠੰਡੀ ਸੀਲ ਫੁੱਲ ਹੈਗੀ। ਥਣ ਆਪਾਂ ਦੁਬਾਰੇ ਚੈੱਕ ਕਰਾਣੇ, ਬਹੁਤ ਕਮਾਲ ਦਾ ਹੈਗਾ। ਹਜੇ ਕੱਚੀ ਪਈ ਆ, ਬਲ ਢਿੱਲਾਂ ਫੁੱਲ ਦਿਖਾਉਂਦੀ ਹੈਗੀ, ਬਣੂ ਬਹੁਤ ਕਰਮ ਵਾਲੀ, ਪੰਡਾ ਬੰਨ ਕੇ ਸੂ ਜਦੋਂ ਨੂੰ ਕਰਮ ਵਾਲੀ ਨੇ ਸੂਣਾਗਾ। ਲੈ ਨੇੜੇ ਤੋਂ ਚੈੱਕ ਕਰਵਾਣਾ, ਥਣ ਬਹੁਤ ਚੰਗਾ ਥਣ ਆ, ਬਾਕੀ ਆਪ ਵੀ ਬਹੁਤ ਕੁਆਲਿਟੀ ਦੀ ਆ, ਫੁੱਲ ਬਰੀਡ ਆ ਗਈ। ਨਗਸੀ ਦਾ ਭਰਾ ਕੋਲੇ ਇੱਕ, ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।